ਦੇਵਤੇ, ਜਿਵੇਂ ਆਪਾਂ ਕਹਿੰਦੇ ਨੇ ਫਲਾਣੇ ਫਲਾਣਾ ਸਵਾਇਆ ਸੀ, ਫਲਾਣੇ ਵਰਗੇ ਆਏ ਸੀ, ਇੱਦਾਂ ਬ੍ਰਹਮਾ ਵਰਗੇ ਹੋਰ ਦੇਵਤੇ ਜਿਹੜੇ ਹੈ ਤੇ ਬ੍ਰਹਮਾ ਦੇ ਪੁੱਤ ਹੋਏ ਹੈ ਸਨਕ, ਸਨੰਦਨ, ਸਨਾਤਨ ਤੇ ਸਨਤ ਕੁਮਾਰ। ਇਹਨਾਂ ਦਾ ਬਾਣੀ 'ਚ ਵੀ ਜ਼ਿਕਰ ਆਉਂਦਾ। ਇਹਨਾਂ ਨੇ ਵੀ ਵੇਦਾਂ ਦੇ ਅਰਥ ਕੀਤੇ ਸੀ, ਗ੍ਰੰਥ ਰਚੇ, ਇਹਨਾਂ ਦੇ ਆਪਣੇ ਗ੍ਰੰਥ। ਇਹ ਕੀ ਕਰਦੇ ਹੈ? ਗ੍ਰੰਥਾਂ ਨੂੰ ਅੱਗੇ ਲੋਕਾਂ ਤੱਕ ਪਹੁੰਚਾਉਂਦੇ ਆ। ਫਿਰ ਜਿਉਂ ਤਿਹ ਕਹਾ ਤਿਵੈ ਜਗ ਗਾਵੈ, ਜਿਵੇਂ ਇਹਨਾਂ ਨੇ ਬ੍ਰਹਮਾ ਵਰਗੇ ਦੇਵਤਿਆਂ ਨੇ, ਰਿਸ਼ੀਆਂ ਮੁਨੀਆਂ ਨੇ ਤੇ ਉਹਨਾਂ ਦੇ ਅੱਗੇ ਵਾਲੇ ਨੇ, ਬ੍ਰਹਮਾ ਦੇ ਬੱਚੇ ਜਾਂ ਰਿਸ਼ੀਆਂ ਮੁਨੀਆਂ ਦੇ ਅੱਗੇ ਚੇਲੇ ਆ, ਜਿਵੇਂ ਉਹਨਾਂ ਨੇ ਕਿਹਾ, ਜਿਵੇਂ ਦੱਸਿਆ, ਉਵੇਂ ਜੱਗ ਗਾਈ ਜਾਂਦਾ। ਹੁਣ ਮੈਂ ਥੋੜ੍ਹਾ ਜਿਹਾ ਹੋਰ ਸੌਖਾ ਕਰ ਦਿੰਦਾ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਪਹਿਲੇ ਪੰਜ ਗੁਰੂ ਸਾਹਿਬਾਨ, ਫਿਰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ, ਛੇ ਗੁਰੂ ਸਾਹਿਬਾਨ ਦੀ ਬਾਣੀ ਹੈ, ਭਗਤਾਂ ਦੀ ਬਾਣੀ ਹੈ, ਭੱਟਾਂ ਦੇ ਸਵਈਏ, ਗੁਰਸਿੱਖਾਂ ਦੀ ਬਾਣੀ ਹੈ। ਬਾਣੀ ਜਿਹੜੀ ਹੈ, ਬਾਣੀ ਉਚਾਰਨ ਵਾਲਿਆਂ ਨੇ ਉਚਾਰੀ ਹੈ, ਲਿਖਣ ਵਾਲਿਆਂ ਨੇ ਲਿਖ ਲਈ, ਇੱਕ ਸਰੂਪ ਬਣ ਗਿਆ। ਗੁਰੂ ਗ੍ਰੰਥ ਸਾਹਿਬ ਜੀ ਸਾਡੇ ਸਾਹਮਣੇ ਆ ਗਏ। ਫਿਰ ਹਰ ਬੰਦੇ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾ ਪੜ੍ਹਨੀ ਆਉਂਦੀ ਹੈ, ਨਾ ਸਮਝ ਆਉਂਦੀ ਹੈ। ਅਗਲਾ ਕੰਮ ਜਿਹੜਾ ਕੌਣ ਕਰਦਾ ਹੈ? ਵਿਦਵਾਨ ਕਰਦੇ ਆ, ਜਿਹੜੇ ਬਾਣੀ ਨੂੰ ਪੜ੍ਹਦੇ ਵੀ ਹੈ, ਸਮਝਦੇ ਵੀ ਹੈ, ਗੁਰਬਾਣੀ ਦੇ ਅਰਥ ਵੀ ਕਰਦੇ। ਉਹ ਕੀ ਕਰਦੇ? ਲੋਕਾਂ ਨੂੰ ਦੱਸਦੇ ਆ ਵੀ ਬਾਣੀ 'ਚ ਕੀ ਲਿਖਿਆ ਹੈ। ਹੁਣ ਜਿਵੇਂ ਮੰਨ ਲਓ ਮੈਂ ਬੈਠਾ ਬਾਣੀ ਦੀ ਵਿਚਾਰ ਦੱਸ ਰਿਹਾ, ਤੁਹਾਡੇ ਚੋਂ ਬਹੁਤ ਲੋਕ ਐਸੇ ਆ ਜਿਹੜੇ ਬਾਣੀ ਨਾ ਪੜ੍ਹਦੇ ਆ, ਨਾ ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਆਉਂਦੀ ਹੈ। ਜਿਵੇਂ ਮੈਂ ਬੋਲੀ ਜਾਣਾ, ਉਵੇਂ ਸੁਣੀ ਜਾਓਗੇ, ਉਵੇਂ ਸਮਝੀ ਜਾਓਗੇ। ਮੈਂ ਭਾਵੇਂ ਸਹੀ ਅਰਥ ਕਰਾਂ, ਭਾਵੇਂ ਗਲਤ ਕਰਾਂ, ਤਾਂ ਤੁਹਾਨੂੰ ਹੀ ਲੱਗਣਾ ਵੀ ਬਾਬੇ ਨੇ ਜਿਹੜਾ ਅਰਥ ਦੱਸਿਆ ਉਹ ਸਹੀ ਹੈ। ਉਹੀ ਤੁਹਾਡੇ ਨਾਲ ਸਾਰੀ ਜ਼ਿੰਦਗੀ ਤੁਰਿਆ ਜਾਣਾ। ਜਿਵੇਂ ਜਿਵੇਂ ਸਾਨੂੰ ਵਿਦਵਾਨਾਂ ਨੇ ਅਰਥ ਕਰਕੇ ਦੱਸੇ ਹੈ, ਉਵੇਂ ਅਸੀਂ ਮੰਨ ਲਏ। ਅਸੀਂ ਵਿਚਾਰ ਜ਼ਿਆਦਾ ਨਹੀਂ ਕਰਦੇ ਵੀ ਸਹੀ ਹੈ ਕਿ ਗਲਤ ਹੈ, ਤੁਰੇ ਜਾ ਰਹੇ ਹਾਂ। ਭਾਈ ਗੁਰਦਾਸ ਜੀ ਵੀ ਇਹੀ ਕਹਿੰਦੇ, ਬ੍ਰਹਮਾਦਿਕ ਸਨਕਾਦਿਕਾ ਜਿਉ ਤਿਹ ਕਹਾ ਤਿਵੈ ਜਗ ਗਾਵੈ। ਕਹਿੰਦੇ ਬ੍ਰਹਮਾ, ਉਹਦੇ ਚਾਰ ਪੁੱਤਰਾਂ ਨੇ, ਰਿਸ਼ੀਆਂ ਮੁਨੀਆਂ ਨੇ ਜਿਵੇਂ ਲੋਕਾਂ ਨੂੰ ਦੱਸਤਾ ਵੀ ਆਹ ਵੇਦਾਂ 'ਚ ਲਿਖਿਆ ਹੋਇਆ ਹੈ, ਉਵੇਂ ਲੋਕਾਂ ਨੇ ਮੰਨ ਲਿਆ, ਅੱਗੇ ਚੱਲ ਪਏ। ਕਹਿੰਦੇ ਜੀ, ਗਾਵਨ ਪੜਨ ਵਿਚਾਰ ਬਹੁ ਕੋਟ ਮਧੇ ਵਿਰਲਾ ਕਤ ਪਾਵੈ। ਗੁਰਬਾਣੀ ਦਾ ਕੀਰਤਨ ਬਹੁਤ ਲੋਕ ਕਰਦੇ ਆ। ਕੀਰਤਨੀਏ ਕਿੰਨੇ ਆ, ਕੋਈ ਅੰਤ ਨਹੀਂ। ਕੋਈ ਰਾਗਾਂ 'ਚ ਗਾ ਰਿਹਾ, ਕੋਈ ਧਾਰਨਾ 'ਚ ਬਾਣੀ ਗਾ ਰਿਹਾ, ਕੋਈ ਢਾਡੀ ਵੀ ਬਾਣੀ ਦੇ ਅਰਥ ਕਰਕੇ ਗਾਉਂਦੇ, ਕਵੀਸ਼ਰ ਗਾਉਂਦੇ, ਗਾਉਣ ਵਾਲੇ ਗਾ ਰਹੇ ਆ। ਹੁਣ ਸਿੰਗਰ ਵੀ ਗੁਰਬਾਣੀ ਦੇ ਸ਼ਬਦ ਗਾ ਕੇ ਰਿਲੀਜ਼ ਕਰ ਦਿੰਦੇ।
ਪੜ੍ਹ ਵੀ ਰਹੇ ਆ ਲੋਕ, ਭਾਵੇਂ ਕੋਈ ਵੀ ਬੰਦਾ, ਕੋਈ ਰਾਗੀ, ਗ੍ਰੰਥੀ, ਪਾਠੀ, ਆਮ ਬੰਦਾ, ਪੜ੍ਹਦੇ ਵੀ, ਗਾਵਨ, ਪੜ੍ਹਨ, ਵਿਚਾਰ ਕਰਨ ਵਾਲੇ ਵੀ ਬਹੁਤ ਹੈ। ਕਥਾਵਾਚਕ ਹੋਏ, ਆਮ ਲੋਕ ਹੋਏ, ਰਾਗੀ, ਗ੍ਰੰਥੀ, ਵਿਚਾਰ ਵੀ ਕਰਦੇ ਆ, ਗੁਰਬਾਣੀ ਦੇ ਅਰਥ ਪੜ੍ਹਦੇ ਆ। ਪਰ ਅੱਗੇ ਪਤਾ ਕੀ ਕਹਿੰਦੇ? ਕੋਟ ਮਧੇ ਵਿਰਲਾ ਗਤ ਪਾਵੇ। ਕਹਿੰਦੇ ਵੇਦਾਂ ਸ਼ਾਸਤਰਾਂ ਨੂੰ ਜਾਂ ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਵਾਲੇ ਤਾਂ ਬਹੁਤ ਲੋਕ ਨੇ, ਕਰੋੜਾਂ ਹੀ ਲੋਕ ਨੇ, ਪਰ ਇਹਨਾਂ ਕਰੋੜਾਂ ਚੋਂ ਕੋਈ ਵਿਰਲਾ। ਵਿਰਲਾ ਕੌਣ?